ਸਾਡੀ ਹਿੰਦੂਸਤਾਨ ਜਨ ਸੇਵਾ ਸਮਿਤੀ ਦੇ ਵੱਲੋਂ ਮੈਂ ਡਾਕਟਰ ਮਨਿੰਦਰ ਸਿੰਘ ਅਸੀਂ ਨੇ ਇੱਕ ਉਪਰਾਲਾ ਕੀਤਾ ਬੈਸਟ ਹੈਲਥ ਕੇਅਰ ਅਵਾਰਡ 2024 ਆਰਗੇਨਾਈਜ਼ ਫੰਕਸ਼ਨ ਅਸੀਂ ਕੀਤਾ ਪਟਿਆਲਾ ਦੇ ਵਿੱਚ ਜਿਹਦੇ ਵਿੱਚ ਇੰਡੀਆ ਦੇ ਵੱਖ-ਵੱਖ ਖੇਤਰਾਂ ਤੋਂ ਡਾਕਟਰ ਆਏ ਜਿਹਾ ਅਲਟਰਨੈਟਿਵ ਮੈਡੀਸਨ ਦੇ ਜਿੰਨੇ ਵੀ ਡਾਕਟਰਸ ਨੇ ਜਿਵੇਂ ਆਯੁਰਵੇਦਾ ਦਾ ਨੈਚਰੋਪੈਥੀ ਦੇ ਫਿਜ਼ੀਓਥੈਰੇਪੀ ਦੇ ਜਿੰਨੀਆਂ ਵੀ ਪੈਥੀਆਂ ਨੇ ਉਹਨਾਂ ਨੂੰ ਅਸੀਂ ਨੇ ਜਿਹੜੇ ਅੱਛੀ ਪ੍ਰੈਕਟਿਸ ਕਰ ਰਹੇ ਨੇ ਡਾਕਟਰਸ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਸਨਮਾਨਿਤ ਕਰਨ ਦਾ ਪ੍ਰਬਾਲਾ ਕੀਤਾ ਤਾਂ ਕਿ ਜਿਹੜੀ ਅਲਟਰਨੇਟਿਵ ਮੈਡੀਸਨ ਆ ਉਹਨੂੰ ਪ੍ਰੋਮੋਟ ਕੀਤਾ ਜਾ ਸਕੇ ਤੇ ਹੋਰ ਜਾਗਰੂਕਤਾ ਲੋਕਾਂ ਦੇ ਵਿੱਚ ਆ ਸਕੇ ਤੇ ਜਿਹੜੇ ਡਾਕਟਰ ਇਹਨਾਂ ਪੈਕੀਆਂ ਦੇ ਵਿੱਚ ਅੱਛਾ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਪ੍ਰਬਾਲਾ ਕੀਤਾ ਮੈਂ ਵੀ ਡਾਕਟਰ ਮਨਜਿੰਦਰ ਸਿੰਘ ਪਟਿਆਲਾ ਤੋਂ ਫਿਜ਼ੀਓਥੈਰਾਪਿਸਟ ਤੇ ਮੇਰੇ ਨਾਲ ਜਿੰਨੀ ਵੀ ਟੀਮ ਆ ਮੈਂ ਆਪਣੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿੰਨਾ ਵੀ ਜਿੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਜਿੱਦਾਂ ਤੁਹਾਡਾ ਪੇਸ਼ੈਂਟ ਹੁੰਦੇ ਨੇ ਨਾ ਉਹ ਕਾਫੀ ਜ਼ਿਆਦਾ ਅੱਜ ਕੱਲ੍ਹ ਛੇਤਾਰ ਹੋ ਰਹੇ ਨੇ ਤੇ ਜਿਹੜਾ ਫਿਜ਼ੀਓ ਅੱਛੇ ਮਹਾਕਾਪੀ ਜਦਾਂ ਪਟੜਕਾ ਦੇ ਉੱਪਰ ਆ ਨਾ ਬਣੇ ਹੁੰਦੇ ਨੇ ਅੱਪਾ ਬੱਚ ਪਟਿਆਲਾ ਦੀ ਗੱਲ ਕਰ ਲੈਣ ਆਪਾਂ ਦੂਸਰੀ ਨਹੀਂ ਗੱਲ ਕਰਦੇ ਕਿ ਇਸ طرف ਜਿਹੜੇ ਕੋਈ ਖਾਲਸਾ ਕਾਲਜ ਦੇ ਚੱਲ ਨਹੀਂ ਹੈ ਨਾ ਕਿ ਉਹ ਠੀਕ ਹੈ ਉਹ ਵਲਾਂ ਨਹੀਂ ਇਹਦੇ ਵਿੱਚ ਮੈਂ ਇੱਕ ਜੋ ਜ਼ਰੂਰ ਗੱਲ ਕਰਨਾ ਚਾਹੁੰਦਾ ਵੀ ਜਿੰਨਾ ਵੀ ਅੱਜ ਕੱਲ ਜਿੰਨਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਜਿੰਨਾ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਵਿੱਚ ਪ੍ਰੋਮੋਸ਼ਨ ਚੱਲ ਰਹੀਆਂ ਇੰਟਰਵਿਊਜ਼ ਚੱਲ ਰਹੀਆਂ ਨੇ ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਇੰਟਰਵਿਊਜ਼ ਲੈਣ ਵਾਲੇ ਕਿ ਉਹ ਕਲੀਅਰ ਕਰਿਆ ਕਰਨ ਵੀ ਜਿਹਦੀ ਇੰਟਰਵਿਊ ਲੈ ਰਹੇ ਨੇ ਉਹਦੀ ਕੀ ਡਿਗਰੀ ਆ ਉਹਦੇ ਇਸ ਡਿਗਰੀ ਡਿਪਲੋਮੇ ਦੇ ਬਿਹਾਵ ਦੇ ਉੱਤੇ ਉਹ ਪ੍ਰੈਕਟਿਸ ਕਰ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਅਵੇਅਰ ਹੋ ਸਕੇ ਉਹਦਾ ਗਾਰੰਟੀ ਦੇ ਜਾਂਦੇ ਨੇ ਜੀ ਅਸੀਂ ਆਪਰੇਸ਼ਨ ਤੋਂ ਬਚਾ ਦਾਂਗੇ ਸਾਨੂੰ ਐਮ ਆਰ ਆਈ ਦੀ ਲੋੜ ਨਹੀਂ ਸਾਨੂੰ ਐਕਸ ਰੇ ਦੀ ਲੋੜ ਨਹੀਂ ਸੋ ਉਹਨਾਂ ਚੀਜ਼ਾਂ ਤੋਂ ਬਚਿਆ ਜਾਵੇ ਸੈਕੰਡ ਮੈਂ ਸਾਰੇ মিডিਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ ਪ੍ਰੋਮੋਸ਼ਨ ਦੇ ਲਈ ਕਮ ਸੇ ਕਮ ਉਹਨੂੰ ਜਦੋਂ ਵੀ ਉਹਦੀ ਇੰਟਰਵਿਊ ਕਰਦੇ ਆ ਉਹਦੀ ਇੱਕ ਡਿਗਰੀ ਉਹਦਾ ਇੱਕ ਡਿਪਲੋਮਾ ਜੋ ਵੀ ਉਹ ਕਰ ਰਿਹਾ ਉਦੀ ਇੱਕ ਪੜ੍ਹਾਈ ਉਹਦੀ ਜ਼ਰੂਰ ਦੱਸੀ ਜਾਵੇ ਕਿ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜਿਹਦੇ ਬਿਹਾਵ ਤੇ ਇਹ ਡਿਗਰੀ ਕਰ ਰਿਹਾ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਅਸੀਂ ਜਿਸ ਕੋਲ ਜਾ ਰਹੇ ਹਾਂ ਉਹ ਵਾਕਈ ਸਾਡੀ ਬਿਮਾਰੀ ਨੂੰ ਸਮਝ ਸਕਦਾ ਜਦੋਂ ਤੱਕ ਡਾਕਟਰ ਡਾਇਗਨੋਸ ਸਹੀ ਨਹੀਂ ਕਰੂਗਾ ਉਦੋਂ ਤੱਕ ਉਹ ਟਰੀਟਮੈਂਟ ਨਹੀਂ ਕਰ ਸਕਦਾ ਇਸ ਲਈ ਗ੍ਰੈਜੂ ਉਹ ਵੀ ਤੁਹਾਨੂੰ ਗਾਰੰਟੀ ਦੇ ਰਿਹਾ ਇਟ ਮੀਨਸ ਉਹ ਗਲਤ ਹੈ ਬਸ ਮੈਂ ਮੇਰੇ ਵੱਲੋਂ ਇਹ ਛੋਟੀ ਜੀ ਤੁਹਾਨੂੰ ਸਲਾਹ ਹੈ ਜਿਹੜਾ ਡਾਕਟਰ ਤੁਹਾਨੂੰ ਕਹਿ ਰਿਹਾ ਵੀ ਮੈਂ 100% ਗਾਰੰਟੀ ਦਿੰਦਾ ਇਹਦਾ ਮਤਲਬ ਵੀ ਫਿਰ ਉਹ ਗਲਤ ਹੈ ਡਾਕਟਰਾਂ ਵੱਲੋਂ ਜਿਹੜੇ ਰੈਫਰੈਂਸ ਸਨਮਾਨ ਕੀਤਾ ਗਿਆ ਇਸ ਪ੍ਰੋਗਰਾਮ ਦੇ ਵਿੱਚ ਉਹ ਕਿੱਥੋਂ ਕਿੱਥੋਂ ਆਏ ਜੀ ਉਹ ਜਿੰਨਾਂ ਡਾਕਟਰ ਹਾਂਜੀ ਸਾਡੇ ਕੋਲ ਜਿੰਨੇ ਵੀ ਡਾਕਟਰ ਆਏ ਨੇ ਪੰਜਾਬ ਦੇ ਵੱਖ-ਵੱਖ ਕੌਨਿਆਂ ਤੋਂ ਆਏ ਨੇ ਸਾਡੇ ਭਾਰਤ ਦੇ ਵੱਖ-ਵੱਖ ਕੌਨਿਆਂ ਤੋਂ ਆਏ ਨੇ ਜਿਵੇਂ ਪਟਨਾ ਤੋਂ ਜੈਪੁਰ ਤੋਂ ਜੋਧਪੁਰ ਤੋਂ ਹਿਮਾਚਲ ਤੋਂ ਤਾਂ ਹੋਰ ਵੀ ਕਈ ਬੰਗਲੌਰ ਤੋਂ ਵੱਖ-ਵੱਖ ਕੌਨਿਆਂ ਤੋਂ ਡਾਕਟਰ ਪਹੁੰਚੇ ਨੇ ਸੋ ਉਹ ਸਾਰੇ ਡਾਕਟਰ ਜੀ ਦੇ ਇੱਕ ਅੱਛੀ ਪ੍ਰੈਕਟਿਸ ਕਰ ਰਹੇ ਨੇ ਮਰੀਜ਼ਾਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ ਆਪਣੀ ਪ੍ਰੈਕਟਿਸ ਮਿਹਨਤ ਦੇ ਨਾਲ ਉਹਨਾਂ ਨੂੰ ਉਸ ਸਨਮਾਨਤ ਕਰਨ ਦਾ ਇੱਕ ਉਪਰਾਲਾ ਕੀਤਾ ਸੀ ਪੁਰਲਾ ਆਇਆ ਕਿ ਤੁਹਾਨੂੰ ਆਡਿਟ ਕੀਏ ਪੁਰਲਾ ਲਾਫਾ ਕਰਨਾ ਕਿ ਪੂਰੇ ਡਾਕਟਰ ਸੁਮਾਨਾ ਵਕ ਵਕ ਫੋਨਿਆ ਰੋਪਾ ਪੂਰੇ ਦੇ ਦੇਣਾ ਕੋਈ ਇਕੱਠੇ ਗੱਲਾਂ ਦੀ ਕਮੈਂਟ ਦੇ ਉੱਪਰ ਇਹ ਫਰਨਾ ਮੇਰੇ ਉਦੋਂ ਆਇਆ ਦਿਮਾਗ ਦੇ ਵਿੱਚ ਮੈਂ ਇੱਕ ਜੈਪੁਰ ਦੇ ਅਵਾਰਡ ਫੰਕਸ਼ਨ ਦੇ ਵਿੱਚ ਗਿਆ ਸੀ ਤਾਂ ਜਿੰਨੇ ਵੀ ਅਵਾਰਡ ਫੰਕਸ਼ਨ ਨੇ ਪੰਜਾਬ ਤੋਂ ਬਾਹਰ ਹੁੰਦੇ ਨੇ ਪੰਜਾਬ ਦੇ ਵਿੱਚ ਕੋਈ ਐਵੇਂ ਦਾ ਅਵਾਰਡ ਫੰਕਸ਼ਨ ਨਹੀਂ ਹੁੰਦਾ ਜਿਹਦੇ ਵਿੱਚ ਕਿ ਅਸੀਂ ਸਾਡੇ ਜਿੰਨੇ ਵੀ ਵਧੀਆ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਰ ਸਕੀਏ ਤੋਂ ਮੇਰੇ ਦਿਮਾਗ ਦੇ ਵਿੱਚ ਜਦੋਂ ਫਰਨਾ ਆਇਆ ਮੈਂ ਮੇਰੇ ਇੱਕ ਬਹੁਤ ক্লোਜ਼ ਫਰੈਂਡ ਡਾਕਟਰ ਪ੍ਰਵੀਨ ਜੀ ਜੈਪੁਰ ਤੋਂ ਨਹੀਂ ਤੇ ਐਵੀਐਮਪੀਡੀ ਔਰਥੋ ਨੇ ਤੇ ਇਹਨਾਂ ਨਾਲ ਮੈਂ ਜਦੋਂ ਸਾਂਝਾ ਕੀਤਾ ਇਹ ਵਿਚਾਰ ਤਾਂ ਇਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਸਾਡੀ ਐਨਜੀਓ ਵੱਲੋਂ ਹਿੰਦੁਸਤਾਨ ਜਨ ਸੇਵਾ ਸੰਪਤੀ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਤੇ ਇੱਥੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਜਦੋਂ ਸੋਚ ਲਿਆਂਦੀ ਉਹਦੇ ਤੇ ਅਮਲ ਕਰਕੇ ਅੱਜ ਇਹ ਫੰਕਸ਼ਨ ਨੂੰ ਇੱਕ ਸਫਲਤਾ ਪੂਰੇ ਅਸੀਂ ਪੂਰਨ ਕਰ ਸਕੀਏ ਡਾਕਟਰ ਉਹਨਾਂ ਦਾ ਨਾਮ ਦੱਸੋ ਕਿਹੜੀ ਜਗ੍ਹਾ ਤੋਂ ਆਏ ਡਾਕਟਰ ਸ਼ੋਕਮਰ ਜੀ ਮਾਫ ਕਰਦਾ ਹਾਂ ਜਿੱਥੋਂ ਜ਼ਿਲ੍ਹਾ ਜ਼ਿਲੰਧਰ ਤੋਂ ਤੇ ਅੱਜ ਜਿਹੜਾ ਵੋਲ ਤੁਹਾਨੂੰ ਮਿਲਿਆ ਹਨਾ ਤਰਾ ਦੇਖਦੇ ਹੋਏ ਉਪਰੋਲਾ ਜਿਹੜਾ ਕੀਤਾ ਹੈ ਹਿੰਦੂ ਸੰਸਦ ਸੰਸਦ ਵੱਲੋਂ ਬਹੁਤ ਸ਼ੁਕਰੀਆ ਦਾ ਅਗਰਨਾ ਚੋਨਾ ਹਿੰਦੁਸਤਾਨ ਜਨ ਸੇਵਾ ਸਮਰਤੀ ਦਾ ਡਾਕਟਰ ਮਨਜਿੰਦਰ ਦਾ ਜਿਨ੍ਹਾਂ ਨੇ ਬਹੁਤ ਸੋਹਣਾ ਉਪਰੋਲਾ ਕੀਤਾ ਹੈ ਉਹ ਵਕ ਵਕ ਇੰਡੀਆ ਤੋਂ ਜਿਹੜੇ ਡਾਕਟਰਸ ਨੇ ਆਪਣੇ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਰੈਕਗਨਾਈਜੇਸ਼ਨ ਮਿਹਨਤ ਕਿੰਨੀ ਕਰਨੀ ਵੀ ਬਸ ਇਸ ਬੋਰਡ ਦੇ ਲਈ ਕਿਉਂਕਿ ਇੱਕ ਡਾਕਟਰ ਹੁੰਦਾ ਜਿਹੜਾ ਉਹਨਾਂ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ ਫੇਸਟਰੀ ਤੇ ਨਵੀਂ ਚਲਾਨੀ ਦੇਣਾ ਹੈ ਨਾ ਉਹ ਮੌਤ ਦੇ ਮੂਦੇ ਵਿੱਚੋਂ ਕਰਨਾ ਹੈ ਕਾਫੀ ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ ਮਿਹਨਤ ਤਾਂ ਬਹੁਤ ਲੱਗਦੀ ਹੈ ਅਪ੍ਰੋਕਸੀਮੇਟਲੀ 10 ਸਾਲ ਦਾ ਮੇਰਾ ਕੈਰੀਅਰ ਹੈ ਜਿਹੜਾ ਇਹ 10 ਸਾਲਾਂ ਦੀ ਮਿਹਨਤ ਦਾ ਹੈ ਨਤੀਜਾ ਹੈ ਡਾਕਟਰ ਮਨਜਿੰਦਰ ਸਾਹਿਬ ਜਿਹਨੂੰ ਜੋ ਅੱਜ ਇਸ ਪਲੇਟਫਾਰਮ ਤੇ ਹੋਣੇ ਹੈ ਇਹ ਜੋ ਡਾਕਟਰੀ ਸ਼ੁਰੂ ਕੀਤੀ ਸੀ ਹੈ ਨਾ ਪੜ੍ਹਾਈ ਸ਼ੁਰੂ ਕੀਤੀ ਤੇ ਉਦੋਂ ਕੀ ਸੋਚਿਆ ਸੀਗਾ ਦਿਮਾਗ ਦੇ ਵਿੱਚ ਕਿ ਬਈ ਮੈਂ ਡਾਕਟਰ ਬਣ ਕੇ ਕੁਝ ਕਰਨਾ ਆਹ ਸ਼ੁਰੂ ਕੀਤੇ ਦਿਨ ਮਤਲਬ ਨਗਲ ਦੱਸਦਾ ਸ਼ੁਰੂ ਤੋਂ ਇਹ ਪ੍ਰੈਸ਼ਰ ਨਹੀਂ ਹੁੰਦੀ ਹੈ ਸਾਡੇ ਮਾਪੇ ਨੇ ਸਾਨੂੰ ਪਾਤਾ ਮੈਡੀਕਲ ਫੀਲਡ ਦੇ ਵਿੱਚ ਮੈਂ ਪਲੱਸ 1 ਪਲੱਸ 2 ਆਇਆ ਤਾਂ ਬੜਾ ਟਫ ਲੱਗਾ ਕਿ ਆ ਕਿੱਥੇ ਫਸਾ ਦਿੱਤਾ ਜੀ

और जब हम मजिंद्र जी के साथ में जब अटैचमेंट हुए इस प्रोग्राम के लिए तो हमने पूरा फोकस किया था कि इसको अच्छे लेवल पे लेके जाएंगे तो क्योंकि पटियाला के अंदर कभी ऐसे कार्यक्रम हुआ नहीं पर आज ये पहली हिस्ट्री है कि पूरे पंजाब के अंदर ये सबसे बड़ा जो है बेस्ट केयर हेल्थ केयर अवार्ड पहली बार ये ऐसा हुआ है जिसमें इतने स्टूडेंट और इतने अलग अलग एरिए से इतने जो डॉक्टर्स आए हैं उनको बोरा सम्मान मिले क्या मोटिवेशन मिल गया डॉक्टर

unki ek ek cheez ki degree unke certificate sab kuch dekh ke fir humne uska sara kuch kiya to kitna ka time lag gaya fir isme to ek mahina to laga ek mahina pura madad karni padi